ਓ ਡੱਬੀ ਲਿਆ ਕਾਂਗੜੀਆ ਏ।
ਵੀਰ ਹੋਣੀ ਬੈਠੀ ਤਵੇ ਰੰਗੀ ਛੱਲੀ ਬਣਾਈ ਐ। ਹੁਣ ਨਾ ਤੇਰੀਆਂ ਲਾਲਾਂ ਡਿੱਗਣੀਆਂ ਈ।
ਤੁਹਾਡਾ ਐਕਸਪੀਰੀਅੰਸ ਕੀ ਆ ਆਸਟ੍ਰੇਲੀਆ ਬਾਰੇ?
ਅਸੀਂ ਘੁੰਮਣ ਜਾਣਾ ਵਾ, ਅਸੀਂ ਆਪਦਾ ਪ੍ਰਬੰਧ ਕਰਕੇ ਚੱਲੇ ਆਂ।
ਸਾਡੇ ਤਾਂ ਕਬੂਤਰਾਂ ਤੋਂ ਨਹੀਂ ਖਾਧੀਆਂ ਜਾਣ ਡਈਆਂ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਅੱਜ ਅਸੀਂ ਬਣਾਉਣ ਲੱਗੇ ਆਂ, ਛੱਲੀਆਂ ਭੁੰਨ ਕੇ ਖਾਵਾਂਗੇ। ਤੇ ਬਾਹਰ ਮੰਮੀ ਹੋਣੀ ਕਹਿੰਦੇ ਮੂਲੀ ਵਾਲੇ ਪਰਾਠੇ ਤੇ ਕਦੇ ਕੁਝ ਬਣਾਉਂਦੇ ਆ, ਤੇ ਇੱਥੇ ਅਸੀਂ ਛੱਲੀਆਂ ਬਣਾਵਾਂਗੇ ਅੱਜ।
ਛੱਲੀਆਂ ਸਾਡੇ ਖੇਤ ਦੀਆਂ ਈ।
ਛੱਲੀਆਂ ਸਾਡੀਆਂ ਨਵੀਆਂ ਕਰਨੀਆਂ ਸੀ ਅੱਜ।
ਪੁਰਾਣੀਆਂ ਹੋ ਗਈਆਂ ਸੀ, ਨਵੀਆਂ ਕਰ।
ਛੋਟਾ ਜਿਹਾ ਤੰਦੂਰ ਲਿਆਂਦਾ, ਬਾਕੀ ਬਾਲਣ।
ਓ ਡੱਬੀ ਲਿਆ ਕਾਂਗੜੀਆ ਏ।
ਗੁਰਕਿਰਤ ਬੱਲ ਵੱਲੋਂ।
ਆ ਫੜ।
ਗੁਰਕਿਰਤ ਬੱਲ ਵੱਲੋਂ ਸਹਿਯੋਗ।
ਉਹਨੂੰ ਕੀ ਕਹਿੰਦੇ ਆ? ਦੇਗਾਂ, ਦੇਗਾਂ, ਦੇਗਾਂ ਧਰ ਲਾ ਚੌਲਾਂ ਦੀਆਂ।
ਹਾਂ, ਇਧਰ ਅੱਗ ਮੱਚਦੀ ਆ ਕਹਿੰਦੇ।
ਬਾਲਣ ਜ਼ਿਆਦਾ ਵਾ।
ਆ ਗਿੱਲਾ ਸੀ, ਧੂੰਆਂ ਨਿਕਲੀ ਜਾਂਦਾ ਨਾ।
ਕਿੰਨੇ ਰੱਖਿਆ, ਕਿੰਨੇ ਇਹ?
ਤੂੰ ਰੱਖਿਆ ਵਾ।
ਨਹੀਂ ਭਰਾਵਾ, ਮੈਂ ਨਹੀਂ ਰੱਖਿਆ।
ਜਾ ਗੁਰਕਿਰਤ, ਫੂਸ ਜਿਹਾ ਲਿਆ। ਫੂਸ ਜਿਹਾ ਲਿਆ ਓਏ ਗੁਰਕਿਰਤ।
ਬਾਲਣ ਥੋੜਾ ਵਾ, ਛੱਲੀਆਂ ਜ਼ਿਆਦੀਆਂ।
ਸੁੱਖੇ ਦੇ ਬੂਟੇ ਜੇ ਆ, ਸਾਰੀ ਸਰੋਂ ਦੇ।
ਕਿਹੜੇ ਆਹ? ਫੜ ਲਾ, ਐ ਐ ਐ ਕਰੀ ਜਾਂਦੇ ਇੱਥੇ ਕਿਹੜਾ। ਤੇ ਫੜ ਜਾ ਕੇ।
ਫੜਾਈ।
ਫੜ ਲਾ।
ਓ ਫੜਾ ਦੇ ਲਾਗੇ ਜਸ਼ਨੀ ਯਾਰ, ਕੀ ਕਰਦਾ?
ਆ ਫੜ। ਤੁਸੀਂ ਕੱਢੋ।
ਲਓ ਵੀ, ਸਾਡੀ ਛੱਲੀਆਂ ਭੁੱਜਣ ਲਈ ਤਿਆਰ ਆ। ਬਾ ਅੱਗ ਬਲ ਪਵੇ ਇੱਕ ਵਾਰੀ। ਮੁੰਡੇ ਕਹਿੰਦੇ ਚੋਬਰ ਚੋਟੀ ਦੇ, ਕਹਿੰਦੇ ਨੌਜਵਾਨ। ਲਓ ਵੀਰ ਹੋਣਾਂ ਨੇ ਛੱਲੀ ਬਣਾਈ ਆ। ਵੀਰ ਹੋਣੀ ਬੈਠੀ ਤਵੇ ਰੰਗੀ ਛੱਲੀ ਬਣਾਈ ਆ। ਸਾਰੀ ਮਚਾ ਲਈ।
ਹਾਂ, ਹੁਣ ਵੇਖੀ, ਹੁਣ ਸਾੜ
ਛੱਲੀ ਸਾਰੀ ਦੀ ਬੇੜਾ ਗਰਕ ਕਰਕੇ।
ਹਾਂ।
ਬਾਕੀ ਲੂਣ ਨਿੰਬੂ ਲਿਆਂਦਾ ਆ ਵਾ।
ਕੀ ਸਾਰੀ ਸਾੜ ਸੂੜ ਕੇ ਹੁਣ ਵੇਖੀ।
ਨਿੰਬੂ ਲਾ।
ਆਪਾਂ ਇਸੇ ਲਈ ਐ ਪਕਾਵਾਂਗੇ ਐ। ਐ ਤਾਂ ਬਈ ਇਹਨੂੰ ਕਵਰ ਦੇ ਵਿੱਚ ਹੀ ਪਕਾਵਾਂਗੇ ਸਾਰੀ।
ਆ ਕੌਣ ਕਵਰ ਚ ਪਕਾਉਂਦਾ ਹੁੰਦਾ ਛੱਲੀ?
ਮੈਂ।
ਇਹਨੂੰ ਲਾਹਨਤਾਂ ਪਾਉ ਮਾੜੀਆਂ।
ਕਵਰ 'ਚ ਹੀ ਪਕਾਵਾਂਗੇ ਛੱਲੀ ਆਪਾਂ ਤਾਂ।
ਜਿਹੜੀ ਸੜੇ ਨਾ।
ਸੜੇ ਨਾ।
ਮੇਰੀ ਛੱਲੀ ਤਾਂ ਕੱਢ ਕੇ ਮੇਰੀ ਸਾੜਤੀ ਹੂੰ।
ਤੇਰੇ ਵਾਲੀ ਛੱਲੀ ਤਾਂ ਭੁੱਜ ਗਈ ਆ, ਵੀਰ ਨੇ ਧਿਆਨ ਨਹੀਂ ਦਿੱਤਾ ਤੇ।
ਨਹੀਂ ਭੁੱਜ ਗਈ। ਆਵੇ ਕਿੱਡੀ ਵਧੀਆ ਬਲ ਲਿਆਂਦੇ ਜੇ ਭਰਾਵਾ।
ਓ ਬਸ, ਸਾੜਨੀ ਐ।
ਸਾਰੇ ਉਹਦੇ ਜਿੰਨੇ ਦਾਣੇ ਨੇ, ਸਾਰੇ ਦਾਣਿਆਂ ਦੇ ਪਟਾਕੇ ਪਵਾ ਦੇ ਵਿਚਾਰੀ ਦੇ।
ਉਹ ਕਾਲ ਥੱਲੇ।
ਕੱਲੀ।
ਆ ਵੇਖੀ, ਵੇਖੀ।
ਓ ਭਰਾਵਾ, ਸਾਫ਼ ਕਰ ਲਈ ਇਹਨੂੰ।
ਸਾਫ਼, ਸਾਫ਼।
ਇਹ ਤਾਂ ਐ ਬਾਲਣ ਦੇ ਰੂਪ ਚ ਵਰਤੀ ਜਾਏ। ਜਾ ਅੱਗ। ਬੇਸ਼ਰਮਾਂ ਦੀ ਕਹਿੰਦੇ ਦਾਲ ਡੁੱਲ ਗਈ, ਕਹਿੰਦੇ ਇਹ ਤਾਂ ਡੋਲ ਡੋਲ ਖਾਂਦੇ ਹੋ ਗੱਲ ਇਹਦੀ।
ਸਾਡੀ ਅਸੀਂ ਸਾੜ ਕੇ ਖਾਂਦੇ।
ਸਾਰੀ ਛੱਲੀ ਸਾੜ ਕੇ ਕਹਿੰਦਾ। ਇਹ ਤਾਂ ਸਾੜ ਕੇ ਹੀ ਖਾਈ ਦੀ ਹੁੰਦੀ ਹੈ, ਸਵਾਦ ਹੀ ਐ ਲੱਗਦੀ ਕਹਿੰਦਾ। ਆ ਵੇਖੀ ਤੂੰ ਆਪਣੀ ਜਦੋਂ ਛੱਲੀ ਨਿਕਲੀ ਨਾ, ਰਿਵਿਊ ਵਿਖਾਉਣਾ ਤੈਨੂੰ ਮੈਂ ਛੱਲੀ ਆਪਦੇ ਵਾਲੀ ਦਾ। ਵੇਖੀ ਸਿਰੇ ਦਾ ਹੋਣਾ ਈ।
ਸੱਤ ਲਾ ਲਾ।
ਸ਼ਰਤ ਲਾਉਣੀ, ਸ਼ਰਤ।
ਪੱਕਣੀ ਨਹੀਂ।
ਪੱਕਣੀ ਨਹੀਂ ਛੱਲੀ, ਕਿੱਥੋਂ ਪੱਕ ਜੂ ਯਾਰ ਛੱਲੀ?
ਪੱਕਦੀ ਆ।
ਮੂਰਖ ਬੰਦਾ ਵੇਖ ਲੈ, ਇਹਨੇ ਮੈਨੂੰ ਲੱਗਦਾ ਐ ਛੱਲੀਆਂ ਨਹੀਂ ਖਾਧੀਆਂ ਕਦੇ।
ਗਰਮੈਸ਼ ਨਾਲ ਹੀ ਪੱਕਦੀ ਅੰਦਰ।
ਆਹ ਚੀਜ਼ ਨਹੀਂ।
ਭਰਾਵਾ, ਆਹ ਵੇਖ, ਹੁਣ ਮੈਂ ਤੈਨੂੰ ਦੱਸਦਾ, ਜਿਹੜੀ ਛੱਲੀ ਆਪਾਂ ਕਾਗਜ਼ ਜਿਵੇਂ ਕਵਰ ਤੋਂ ਬਾਹਰ ਲਾਈ, ਇਹਦੇ ਆ ਦਾਣੇ ਵੇ ਪਟਾਕੇ ਮਾਰ ਗਏ ਨਾ।
ਉਹਨੇ ਪਟਾਕੇ ਨਹੀਂ ਮਾਰਨੇ।
ਉਹਦੇ ਦਾਣੇ ਪਟਾਕੇ ਨਹੀਂ।
ਆਵੇ ਉੱਤੋਂ ਸੜ ਗਈ, ਅੰਦਰੋਂ ਨਹੀਂ ਸੜਨੀ ਉਹ।
ਮੋਟੇ, ਆਹ ਚੀਜ਼ ਥੋੜੀ ਬਣਨੀ।
ਇੱਕ ਹਿਸਾਬ ਨਾਲ ਬੋਇਲ ਹੋ ਜਾਣੀ ਉਹ।
ਬੋਇਲ ਐ ਥੋੜੀ ਹੁੰਦੀ ਹੁੰਦੀ ਆ।
ਬੋਇਲ ਹੀ ਨਹੀਂ ਹੋ ਜਾਣੀ, ਮਤਲਬ ਹੋਊਗੀ ਤਾਂ ਉਹ ਬੇਕ ਹੀ, ਪਰ ਬੇਕ ਕਰਨ ਲਈ ਵੀ ਤਰੀਕਾ ਹੁੰਦਾ ਯਾਰ। ਜਿਹੜਾ ਆਟਾ ਚਿਕਨ ਵੇਖਿਆ, ਆਟਾ ਚਿਕਨ?
ਨਾ, ਮੈਂ ਨਹੀਂ ਵੇਖਿਆ।
ਆਟਾ ਚਿਕਨ ਨੂੰ ਨਾ, ਉਹਨੂੰ ਐਵੇਂ ਕਵਰ ਕਰਕੇ ਪਕਾਇਆ ਜਾਂਦਾ।
ਉਹ ਹੋਰ ਚੀਜ਼ ਹੁੰਦਾ, ਇਹ ਹੋਰ ਚੀਜ਼ ਆ।
ਓਏ ਭਰਾਵਾ, ਬੇਕ ਕਰਨ ਦਾ ਇੱਕ ਤਰੀਕਾ ਹੁੰਦਾ। ਆ ਵੇ, ਬਣ ਗਈ ਉਹ। ਹੁਣ ਨਾ ਤੇਰੀਆਂ ਲਾਲਾਂ ਡਿੱਗਣੀਆਂ ਈ। ਆ ਹੁਣ ਮੈਂ ਤੈਨੂੰ ਕੱਢ ਕੇ ਵਿਖਾਉਣਾ, ਇੱਕ ਮਿੰਟ।
ਮੈਂ ਖਾ ਵੀ ਲਈ ਆ ਤੇ ਲਾਲਾਂ ਕਾਹਤੋਂ ਸੁੱਟਣੀਆਂ?
ਲਾਲਾਂ ਸੱਟੇਗਾ ਤੂੰ। ਮਾੜੀ ਜਿਹੀ ਗਰਮ ਹੀ, ਗਰਮ ਹੀ, ਗਰਮ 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 ਏ, ਛੱਲੀ ਛੱਲੀ ਗਰਮ ਗਰਮ।
ਵਿੱਚ ਨਾ ਸਵਾਹ ਸੱਟੀ ਆਪਣੇ ਪੂਲ 'ਚ, ਆਪਣੇ ਨੂੰ ਲੱਗਣੀ ਸਵਾਹ।
ਹਾਂ, ਵੇਖੀਂ ਤੂੰ ਛੱਲੀ ਹਲੇ ਗਰਮ ਗਰਮ, ਨਰਮ ਨਰਮ ਛੱਲੀ, ਛੱਲੀ ਛੱਲੀ, ਛੱਲੀ ਹੈ ਜੀ ਛੱਲੀ, ये ਛੱਲੀ, ये देखੋ, यह ਫਿਰ।
ਲਾਹ ਲਾ ਛੇਤੀ। ਇਹ ਪੱਕੀ ਨਹੀਂ ਹੋਣੀ ਉਹਨੀ, ਉਹ ਪੱਕੀ ਨਹੀਂ ਹੋਣੀ।
ਉਹ ਭਰਾ, ਪੱਕ ਗਈ ਆ।
ਓ ਜਾ, ਓਏ ਤੂੰ ਇਹ ਉਹ ਵਾਲੀ ਵੀ ਨਹੀਂ।
ਪੱਕੀ ਕਿਉਂ ਨਹੀਂ? ਇਹ ਖੜੇ।
ਜਾ ਓਏ।
ਸਾਰੇ ਆਵੇ ਸੇਕਾ ਮਾਰਨ ਦੇ ਨਾ ਅੰਦਰੋਂ ਫੁੱਲ, ਸਾਰੀ ਬੋਇਲ ਹੋ ਗਈ, ਇਹ ਬਣ ਗਈ ਆ।
ਬੋਇਲ ਉਦਾਂ ਹੀ ਨਾ, ਮੈਂ ਚਲੋ ਖਾਣੀ ਦੂਜੀ ਹੈਗੀ,
ਆਵੇ ਗਰਮ ਹੋ ਗਏ। ਵੇਖ। ਤੇਰੇ ਵਾਂਗੂ ਭੈਣ ਚੋ ਕਾਲਖ ਥੋੜੀ ਨਾ ਖਾਧੀ ਆ।
ਓਏ ਆ ਦੂਜੀ।
ਇਹ ਕੁੜੀਆ ਲੋਕੀ ਖਾਈ ਜਾਂਦਾ ਵਾ ਉਹਦਾ ਖੜਾ ਇਹਦੇ ਕੋਲ।
ਇਹ ਦੂਜੀ ਖਾਣੀ ਆ, ਆਪਾਂ ਦੂਜੀ ਖਾਣੀ ਆ। ਉਹ ਤੂੰ ਪੱਕਣ ਦੀ ਗੱਲ ਕੀਤੀ ਆ, ਦੂਜੀ ਪੱਕੀ ਆ।
<laughs> ਇਹ ਵੇ ਪੱਕੀ ਵੇ ਕਿੱਡੀ ਘੈਂਟ।
ਟੱਟੂ ਘੈਂਟ।
ਪੂਰੀ ਘੈਂਟ ਬਣੀ ਆ ਇਹ ਛੱਲੀ ਬਈ ਜੀ ਸਾਡੀ।
ਇਹ ਦੂਜੀ ਖਾਂਦਾ ਯਾਰ, ਆਪਾਂ ਦੂਜੀ ਖਾਧੀ ਆਵੇ।
ਅਸੀਂ ਛੱਲੀ ਹੁਣ ਵੇਖੀਂ, ਤੈਨੂੰ ਤਾਂ ਤਰੀਕਾ ਨਹੀਂ ਨਾ, ਜਾਚ ਨਹੀਂ, ਹੁਣ ਸੱਟ ਕੇ ਭੱਜ ਗਿਆ।
ਵੇਖੀਂ।
ਤਾੜ ਕੇ ਸੱਟ ਕੇ ਨਿਕਲ ਗਿਆ ਵੇ। ਇਧਰ।
ਉਹ ਮੋਟੇ, ਤੂੰ ਦੂਜੂ ਖਾਣਾ ਪਿਆ ਫਿਰ, ਐ ਵੀ ਕਹਿਣਾ ਆ, ਤੂੰ ਆਹ ਥੋੜੀ ਖਾਣੀ, ਤੂੰ ਤਾਂ ਦੂਜੀ ਖਾਈ ਜਾਂਦਾ।
ਯਾਰ ਮੈਂ ਜਿਵੇਂ ਖਾਣੀ, ਮੈਂ ਤਾਂ ਉਵੇਂ ਖਾਣੀ ਆ। ਮੈਂ ਤੇਰੇ ਵਾਂਗੂ ਨਹੀਂ ਮੈਂ
ਅਸੀਂ ਫਿਰ ਆਪਦੀ ਦੂਜੂ ਵਾਲੀ ਸੀ, ਆਪਾਂ
ਨਹੀਂ, ਇੱਕ ਉਹ ਜਸ਼ਨ, ਤੈਨੂੰ ਇਹਨੇ ਪੁੱਛਿਆ ਤੈਨੂੰ ਕਿਹੜੀ ਛੱਲੀ ਪਸੰਦ ਆ?
ਨਾ।
ਧੱਕੇ ਲਈ ਵਿਖਾ ਮਾੜਾ ਜਿਹਾ ਛੱਲੀ ਦਾ ਰਿਵਿਊ।
ਤੇ ਉਹੀ ਵਿਖਾਈ ਦਾ ਫਰਕ ਵੇਖੀਂ ਦੋਵਾਂ 'ਚ।
ਸਾੜ ਕੇ। ਸਾੜ ਕੇ ਵੇਖੀਂ, ਕਹਿੰਦਾ ਮੈਂ ਤਾਂ ਆਹ ਖਾਣੀ ਸੀ।
ਨਹੀਂ, ਆਪਾਂ ਆਪਦੀ ਖਾ ਲਈ ਬਈ।
ਧੱਕੇ ਨਾਲ ਹੀ।
ਆਪਾਂ ਤਾਂ ਆਪਦੀ।
ਚਲੋ ਮੈਂ ਵੀ ਖਾਣੀ ਹੁਣ ਛੱਲੀ।
ਆ ਕੇ ਏਕਮ ਨੂਰ ਨੂੰ ਤੇ ਪ੍ਰਭ ਨੂਰ ਨੂੰ ਕੀ ਕਰਨਾ ਪਿਆ? ਕੰਮ ਕਰਨਾ ਪਿਆ। ਮੂਲੀਆਂ ਵੀ ਛਿੱਲਣੀਆਂ ਪਈਆਂ ਹਨਾ ਏਕਮ? ਮੰਮਾ ਨੇ ਕਿੰਨਾ ਕੰਮ ਕਰਾਇਆ ਨਾ ਪਾਪਾ।
ਵਧੀਆ ਲੱਗਾ।
ਵਧੀਆ ਲੱਗਾ? ਇੰਡੀਆ ਜ਼ਿਆਦਾ ਵਧੀਆ ਨਹੀਂ? ਇੱਥੇ ਕੋਈ ਕੰਮ ਨਹੀਂ ਕਰਨਾ ਪੈਂਦਾ।
ਨਹੀਂ, ਆ ਜ਼ਿਆਦਾ।
ਪ੍ਰਭਨੂਰ, ਤੁਹਾਡਾ ਐਕਸਪੀਰੀਅੰਸ ਕੀ ਆ ਆਸਟ੍ਰੇਲੀਆ ਬਾਰੇ?
ਬਹੁਤ ਵਧੀਆ।
ਬਹੁਤ ਵਧੀਆ। ਏ ਹੋ, ਇੰਨੇ ਟੱਬਰ ਦੀ ਤਾਂ ਰੋਟੀ ਲਾਹੁਣੀ ਪੈ ਰਹੀ ਹੈ ਨਾ ਪ੍ਰਭਨੂਰ ਨੂੰ। ਕੀ ਖਿਆਲ ਆ ਪ੍ਰਭਨੂਰ? ਪਤਾ ਨਹੀਂ। ਹਾਏ ਪੁੱਤ, ਐਦਾਂ ਤਾਂ ਵੱਡੀਆਂ ਬੀਬੀਆਂ ਨਹੀਂ ਉੱਠ ਕੇ ਲਾਹੁੰਦੀਆਂ, ਮੂਲੀਆਂ ਛਿੱਲਦੀਆਂ, ਜਿੱਦਾਂ ਤੂੰ ਲੱਗੀ ਹੋਈ ਆ। ਹੈਂ?
ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ? ਠੰਡ ਨਹੀਂ ਲੱਗਦੀ ਪਈ ਤੁਹਾਨੂੰ?
ਆ ਮੇਰੇ ਹੱਥ ਦੁਖੀ ਜਾਂਦੇ ਆ ਫੜ।
ਦੇਖ ਲਿਆ? ਕੀ ਦੇਖੀਏ ਅਸੀਂ? ਕਿ ਤੁਸੀਂ ਇੱਥੇ ਆ ਕੇ ਹੁਣ ਮੂਲੀ ਵਾਲੇ ਪਰਾਂਠੇ ਪਾ ਰਹੇ ਆ ਕਿ ਸਾਰੇ ਟੱਬਰ ਨੂੰ ਕੰਮ ਲਾਇਆ। ਤੁਹਾਡੀ ਮਾਂ ਵਿਹਲੀ, ਲੋਕਾਂ ਨੇ ਕਹਿਣਾ, ਹੈਂ?
ਮਾਂ ਵਿਹਲੀ?
ਕਿ ਮਾਂ ਨੂੰ ਆਸਟ੍ਰੇਲੀਆ ਜਾ ਕੇ ਵੀ ਕੰਮ ਕਰਾ ਰਹੇ ਆ, ਹੈਂ? ਕਰਾ ਰਹੇ ਆ।
ਫੇਰ ਹੁਣ
ਮੈਂ ਕੀ ਕਰਾਂ, ਮੰਮੀ ਬਹਿੰਦੀ ਨਹੀਂ ਆ।
ਤੇ ਅਸੀਂ ਬੈਠੇ ਤਾਂ ਕੰਮ ਕਰ ਹੀ ਸਕਦੇ ਆਂ।
ਹੈਂ?
ਬੈਠੇ ਤੇ ਕੰਮ ਕਰ ਹੀ ਸਕਦੇ ਆਂ ਅਸੀਂ, ਹੁਣ ਇੰਨੀਆਂ ਕੁ ਪਰੌਂਠੇ ਤਾਂ ਲਾਹ ਕੇ ਦੇ ਹੀ ਸਕਦੇ ਆਂ। ਤੁਸੀਂ ਵੀ ਕੀ ਕਹੋਗੇ ਵੀ ਸਾਡੇ ਹੱਥ ਦੇ ਪਰੌਂਠੇ ਨਹੀਂ ਖਾਧੇ ਤੁਸੀਂ?
ਹੋਰ ਸਾਰੇ ਲਿਬੜ ਗਏ ਆਂ ਅਸੀਂ ਇੰਨੇ ਹਾਈ ਫਾਈ ਪਰਾਂਠੇ ਖਾ ਕੇ। ਤੁਸੀਂ?
ਅਸੀਂ ਸਾਗ ਧਰਿਆ ਆ।
ਤੇ ਮੂਲੀਆਂ ਵਾਲੀਆਂ ਰੋਟੀਆਂ ਨਾਲ ਸਾਗ ਕੌਣ ਖਾਂਦਾ ਹੁੰਦਾ?
ਮੂਲੀਆਂ ਵਾਲੀਆਂ ਰੋਟੀਆਂ ਅਸੀਂ ਹੁਣ ਖਾਵਾਂਗੇ, ਸਾਗ ਅਸੀਂ ਸ਼ਾਮ ਨੂੰ ਖਾਵਾਂਗੇ। ਅਸੀਂ ਘੁੰਮਣ ਜਾਣਾ ਵਾ, ਅਸੀਂ ਆਪਦਾ ਪ੍ਰਬੰਧ ਕਰਕੇ ਚੱਲੇ ਆਂ।
ਹਾਂ, ਹਾਂਜੀ।
ਅਸੀਂ ਸਾਗ ਸੁਗ ਬਣਾ ਕੇ ਰੱਖ ਕੇ ਜਾਵਾਂਗੇ, ਕਿਉਂਕਿ ਅਸੀਂ ਆਉਂਦੇ ਥੱਕੇ ਹੋਈਏ ਤੇ ਸਾਨੂੰ ਆਉਂਦਿਆਂ ਨੂੰ ਬਣਾਉਣਾ ਨਾ ਪਵੇ।
ਅੱਛਾ ਜੀ।
ਇਸ ਕਰਕੇ ਅਸੀਂ ਰੈਸਟ ਕਰਕੇ ਤੇ ਅਸੀਂ ਆਪਦਾ ਖਾ ਪੀ ਸਕੀਏ। ਹਾਂ। ਹੁਣ ਸਮਝ ਆ ਗਈ ਕਿ ਹਜੇ ਹੋਰ ਸਮਝਾਈਏ ਅਸੀਂ?
ਨਹੀਂ, ਨਹੀਂ, ਤੇ ਨਾਲ ਪਾਪਾ ਨੂੰ ਵੀ ਲਾਇਆ ਨਾਲ ਰੋਟੀਆਂ ਲਾਹੁਣ।
ਪਾਪਾ ਨੂੰ ਥੱਲਣ ਲਾਇਆ ਵੀ ਹੁਣ ਤੁਸੀਂ ਵੀ ਹੈਲਪ ਕਰੋ। ਹੁਣ ਅਸੀਂ ਇਕੱਲੇ ਕੀ ਕਰੀਏ? ਸਾਨੂੰ ਹਜੇ ਹਿਸਾਬ ਕਿਤਾਬ ਹੀ ਨਹੀਂ ਸੀ, ਆਪਦੇ ਹਿਸਾਬ ਨਾਲ ਤਾਂ ਇਕੱਲੇ ਲੱਗ ਜਾਣਾ ਸੀ।
ਇਹ ਅੰਗਰੇਜ਼ੀ ਪਰੌਂਠੇ ਨਾ, ਹਜੇ ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿਵੇਂ ਲਾਹੁਣੇ ਆ।
ਅੰਗਰੇਜ਼ੀ ਕੋਈ ਨਹੀਂ, ਉਹੀ ਦੇਸੀ ਪਰੌਂਠੇ ਆ ਸਾਡੇ ਵਾਲੇ। ਜਿਹੜੇ ਅਸੀਂ ਪਰੌਂਠੇ ਲਾਹੁੰਦੇ, ਉਹੀ ਪਰੌਂਠੇ ਆ।
ਇੰਨੇ ਚਿਰ ਦੇ ਤਾਂ ਪਰੌਂਠੇ ਪੱਕੇ ਨਹੀਂ ਗੇ, ਇੱਥੇ ਆਏ ਨੂੰ ਇੰਨਾ ਚਿਰ ਹੋ ਗਿਆ ਤਾਂ ਹੁਣ ਹੀ ਪਰੌਂਠੇ ਪੱਕਣ ਡਏ।
ਅੱਜ ਹੀ ਪਰੌਂਠੇ ਪੱਕਦੇ ਪਏ ਆ ਨਾ ਮੂਲੀਆਂ ਵਾਲੇ।
ਹਾਂ।
ਫੇਰ ਕਹਿਣਗੇ ਸਾਨੂੰ ਕੁਛ ਖਵਾਇਆ ਨਹੀਂ, ਅਸੀਂ ਵੀ ਤੇ ਇੰਡੀਆ ਵਾਲਾ ਖਾਣਾ ਖਵਾਇਆ ਹੀ ਆ।
ਵਾਹ, ਅਸੀਂ ਕਿਹੜਾ ਇੰਡੀਆ ਨੂੰ, ਤਾਂ ਹੀ ਤਾਂ ਲੋਕੀ ਬਾਹਰ ਆ ਕੇ ਮਿਸ ਕਰਦੇ ਆ, ਤਾਂਹੀਓ ਤਾਂ ਬਾਹਰ ਆ ਕੇ ਮਿਸ ਕਰਦੇ ਲੋਕੀ।
ਦੇਖ ਲਾ, ਅਸੀਂ ਨਾਨੀ ਦੋਹਤੀ ਨੇ ਪਰੌਂਠੇ ਬਣਾ ਬਣਾ ਕੇ ਤੁਹਾਨੂੰ ਖਵਾਤੇ ਆ। ਸਾਨੂੰ ਤੁਸੀਂ ਕਹਿ ਨਹੀਂ ਸਕਦੇ ਵਿਹਲੀਆਂ ਖਾਣ ਆਈਆਂ।
ਅਸੀਂ ਤਾਂ ਕਦੀ ਵੀ ਨਹੀਂ ਕਹਿੰਦੇ।
ਤੁਸੀਂ ਐਂ ਕਹਿ ਸਕਦੇ ਕਿ ਇਹ ਕੰਮ ਨਹੀਂ ਕਰਦੇ।
ਹਾਂ।
ਇਹ ਤੁਸੀਂ ਬਿਲਕੁਲ
ਅਸੀਂ ਆਪਦੇ ਜੋਗੇ ਹੱਥ ਹਿਲਾਉਂਦੇ ਆਂ, ਜਿੰਨਾ ਕੁ ਅਸੀਂ ਖਾਣਾ ਓਨਾ ਕੁ ਅਸੀਂ ਕੰਮ ਕਰਾਂਗੇ।
ਹਾਂ, ਤੁਸੀਂ ਕੁਛ ਵੀ ਨਹੀਂ ਕਹਿ ਸਕਦੇ।
ਤੇਰੇ ਮਾਮਿਆਂ ਨੂੰ ਅਸੀਂ ਸਾੜਾਂਗੇ, ਉਹਨਾਂ ਨੂੰ ਅਸੀਂ ਇਹ ਪਰੌਂਠੇ ਦਿਖਾਵਾਂਗੇ ਤੇ ਅਸੀਂ ਉਹਨਾਂ ਨੂੰ ਖਵਾ ਖਵਾ ਕੇ ਅਸੀਂ ਉਹਨਾਂ ਨੂੰ ਵੀ ਸਾੜਾਂਗੇ।
ਹਾਂ।
ਤੇ ਮਾਮਿਆਂ ਨੇ ਕਿਹਾ ਆਪ ਪਕਵਾ ਲੈਣੇ ਉਦੋਂ ਹੀ।
ਤੁਸੀਂ ਤਾਂ ਸਾਡੇ ਰੋਟੀਆਂ ਵੀ ਇੰਨੀਆਂ ਵਾਧੂ ਕਰਤੀਆਂ, ਸਾਡੇ ਤਾਂ ਕਬੂਤਰਾਂ ਤੋਂ ਨਹੀਂ ਖਾਧੀਆਂ ਜਾਣ ਡਈਆਂ। ਵੇਖੋ, ਸਾਡੇ ਕਬੂਤਰ ਹੀ ਕਬੂਤਰ ਇਕੱਠੇ ਹੋਏ ਪਏ ਘਰੇ। ਇਹ ਵੇਖੋ ਵੀ ਇੰਡੀਆ ਵਾਲਾ ਹਿਸਾਬ ਇੱਥੇ ਨਹੀਂ ਚੱਲਦਾ, ਇੱਥੇ ਗਰੋਸਰੀ ਦਾ ਬਿੱਲ ਬਣਦਾ ਹੈ।
ਸਹੀ ਗੱਲ ਆ। ਹਾਂ।
ਮਹਾਰਾਜ ਹੋਰ ਦੇ ਦੂਗਾ, ਕੋਈ ਨਹੀਂ, ਉਹਨਾਂ ਨੂੰ ਵੀ ਖਾ ਲੈਣ ਦੋ, ਫੇਰ ਕੀ ਆ।
ਇੰਨੇ ਪਰੌਂਠੇ ਇੰਡੀਆ ਤੋਂ ਨਾਲ ਲੈ ਆਏ ਆ।
ਤੁਸੀਂ ਤਾਂ ਡਰਮ ਘਰੇ ਭਰ ਕੇ ਸਾਲ ਦਾ ਰਾਸ਼ਨ ਜੋੜ ਲਿਆ ਤੇ ਇੱਥੇ ਤੁਹਾਨੂੰ ਹਫ਼ਤੇ ਦੇ ਹਫ਼ਤੇ ਲਿਆਉਣਾ ਪੈਂਦਾ।
ਆਟਾ ਇੱਥੇ ਤਾਂ ਮੁੱਲ ਦਾ ਆਟਾ ਹੁੰਦਾ ਭਾਈ।
ਹਾਂਜੀ, ਇਸੇ ਦੇ ਨਾਲ ਵਲੌਗ ਅੱਜ ਦਾ ਹੁੰਦਾ ਹੈ ਖਤਮ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। I hope ਸਾਰੇ ਜਣਿਆਂ ਨੂੰ ਵਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤੇ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵਲੌਗ ਵਿੱਚ। Bye bye, Tata.